ਜੇ ਆਪਦੀ ਹੋਂਦ ਵਾਸਤੇ ਲੋਕ ਅੱਜ ਨਾ ਲੜੇ ਤਾਂ ਕਦੋਂ ਲੜਨਗੇ? ਜੋ ਤੁਹਾਡਾ ਖਾਣ ਦਾ ਜਰੀਆ ਹੈ, ਜੇ ਸਰਕਾਰ ਉਹ ਖੋਹ ਰਹੀ ਹੈ ਤਾਂ ਵੈਸੇ ਵੀ ਮਰੇ ਮਰਾਏ ਘੱਟੋ ਘੱਟ ਲੜ ਕੇ ਤਾਂ ਮਰੀਏ, ਜੇ ਮਰਨਾ ਹੀ ਹੈ ਤਾਂ ਭਾਜੀ। ਤੇ ਪਰ ਲੋਕਾਂ ਨੂੰ ਉਸ ਐਕਟ ਬਾਰੇ ਬਿਹਾਰ ਦੇ ਲੋਕ ਇੰਨੇ ਪੜ੍ਹੇ ਲਿਖੇ ਨਹੀਂ ਜਾਂ ਅਵੇਅਰ ਨਹੀਂ ਜਿੰਨੇ punjab ਦੇ ਲੋਕ ਹੈ। ਅੱਛਾ, ਜਿਵੇਂ ਹੀ ਇਹਨਾਂ ਨੇ ਆਲ ਓਵਰ ਇੰਡੀਆ ਲਾਣਾ ਚਾਹਿਆ ਜਾਂ punjab ਚ ਲਾਣਾ ਚਾਹਿਆ, ਲੋਕ ਅਵੇਅਰ ਹੈ, ਲੋਕਾਂ ਨੂੰ ਸਮਝ ਆ ਗਈ ਵੀ ਇਹ ਜਿਹੜੇ ਲਾਅ ਹੈ ਆਪਣੇ ਅਗੇਂਸਟ ਹੈ।
ਪਰ ਹੁਣ ਜਿਹੜਾ ਸੰਘਰਸ਼ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਦੇਖਿਆ ਜਾਵੇ ਮੱਠਾ ਪੈ ਰਿਹਾ, ਚਾਹੇ ਕਿ ਸ- ਕਿਸਾਨ ਉੱਥੇ ਸੰਘਰਸ਼ ਕਰ ਰਹੇ ਆ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ?
ਚੌਂ ਸਟੇਟਾਂ 'ਚ ਬੀਜੇਪੀ ਦੀ ਹਾਰ ਹੋਈ ਆ। ਉਹਦਾ ਕਾਰਨ ਕੀ ਆ ਵੀ ਉਹ ਸਟੇਟਾਂ ਸ- ਪੂਰੀਆਂ ਸਟੇਟਾਂ ਸਾਡੇ ਨਾਲ ਆ ਤਾਂ ਹੀ ਹਾਰ ਹੋਈ ਆ, ਨਹੀਂ ਤਾਂ ਉੱਧਰੋਂ ਤਾਂ ਬੀਜੇਪੀ ਜਿੱਤਦੀ ਹਰ ਵਾਰੀ, ਇਸ ਵਾਰ ਵੀ ਜਿੱਤ ਜਾਂਦੀ, ਨਹੀਂ ਜਿੱਤ ਪਾਈ। ਉਹਦਾ ਇਹ ਆ ਵੀ ਇਹ ਕਿਸਾਨੀ ਸੰਘਰਸ਼ ਦਾ ਹੀ ਕਰਕੇ ਉਹ ਨਹੀਂ ਜਿੱਤ ਪਾਈ। ਅੱਜ ਸੋਸ਼ਲ ਮੀਡੀਆ ਨਾਲ ਦੀ ਨਾਲ ਕੋਈ ਗੱਲ ਐਕਟੀਵਿਟੀ ਹੁੰਦੀ ਆ, ਨਾਲ ਦੀ ਨਾਲ ਦੂਜੀ ਜਗ੍ਹਾ ਪਹੁੰਚ ਜਾਂਦੀ ਆ। ਇੱਥੇ ਮਟਕਾ ਚੌਂਕ ਤੇ ਗੱਲ ਹੁੰਦੀ ਆ, ਦਿੱਲੀ ਤੋਂ ਪੰਦਰਾਂ ਮਿੰਟਾਂ ਅੰਦਰ ਫੋਨ ਆਉਣ ਲੱਗ ਪੈਂਦੇ, ਕੀ ਗੱਲ ਹੋਈ, ਬਾਬੇ ਨੂੰ ਚੱਕਣ ਪੈ ਗਏ ਆ। ਅਸੀਂ ਕਹਿੰਦੇ ਨਹੀਂ ਠੀਕ ਆ, ਹੁਣ ਅਸੀਂ ਬ- ਬਚਾ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਅਮਨਦੀਪ ਸਿੰਘ ਗੜੀ, ਤੁਸੀਂ ਦੇਖ ਰਹੇ ਹੋ Sikh Siyasat ਚੈਨਲ। punjab ਹਮੇਸ਼ਾ ਹੀ ਯੋਧਿਆਂ ਤੇ ਸੂਰਵੀਰਾਂ ਦੀ ਧਰਤੀ ਰਿਹਾ ਹੈ। punjab ਦੇ ਨਾਲ ਜਦ ਜਦ ਵੀ ਜਾਬਰਾਂ ਨੇ ਮੱਥਾ ਲਾਇਆ ਹੈ, punjab ਨੇ ਹਮੇਸ਼ਾ ਉਹਨਾਂ ਦਾ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਹੈ, ਚਾਹੇ ਉਹ ਬਾਬਰਾਂ ਦਾ ਟਾਈਮ ਹੋਵੇ, ਚਾਹੇ ਅਹਿਮਦ ਸ਼ਾਹ ਅਬਦਾਲੀ ਦਾ ਟਾਈਮ ਹੋਵੇ ਜਾਂ ਫਿਰ ਅੰਗਰੇਜ਼ਾਂ ਦਾ ਟਾਈਮ ਹੋਵੇ। ਜਿਹੜਾ ਮੌਜੂਦਾ ਸਮਾਂ ਚੱਲ ਰਿਹਾ ਆ, ਭਾਰਤੀ ਹਕੂਮਤ ਦੇ ਟਾਈਮ ਦਾ ਸਮਾਂ ਚੱਲ ਰਿਹਾ ਆ, ਇਹਦੇ ਵਿੱਚ ਜਿਹੜੀ ਕੇਂਦਰ ਸਰਕਾਰ ਵੱਲੋਂ ਤਿੰਨ ਕਾਲੇ ਕਾਨੂੰਨ ਜਿਹੜੇ ਪਾਸ ਕੀਤੇ ਗਏ ਆ, ਉਹਨਾਂ ਦੇ ਖਿਲਾਫ ਵੀ ਜਿਹੜੀ ਆ ਪੰਜਾਬੀਆਂ ਨੇ ਜਿਹੜਾ ਆ ਸੰਘਰਸ਼ ਵਿੱਢਿਆ ਹੋਇਆ ਆ। ਇਹ ਸੰਘਰਸ਼ ਜਿਹੜਾ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਆ। ਇੱਕ ਪਾਸੇ ਪੰਜਾ ਦਿੱਲੀ ਦੀ ਧਰਤੀ ਉੱਤੇ, ਦਿੱਲੀ ਦੇ ਬਾਰਡਰਾਂ ਉੱਤੇ ਸੰਘਰਸ਼ ਚੱਲ ਰਿਹਾ, ਦੂਸਰੇ ਪਾਸੇ punjab ਦੇ ਵੱਖੋ ਵੱਖਰੀ ਥਾਵਾਂ ਤੇ ਜਿਹੜੇ ਲੋਕ ਆ ਇਸ ਸੰਘਰਸ਼ ਨੂੰ ਹਮਾਇਤ ਕਰ ਰਹੇ ਆ। ਸੋ ਆਜੋ ਆਪਾਂ ਅੱਜ ਪਹੁੰਚੇ ਹੋਏ ਆ ਮਟਕਾ ਚੌਂਕ ਦੇ ਵਿੱਚ, chandigarh ਮਟਕਾ ਚੌਂਕ ਵਿੱਚ ਪਹੁੰਚੇ ਹੋਏ ਆ। ਉੱਥੇ ਕੁਝ ਲੋਕ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ ਜੋ ਕਿ ਸੰਘਰਸ਼ ਨੂੰ ਸਹਿਯੋਗ ਕਰ ਰਹੇ ਆ। ਅੱਜ ਆਪਾਂ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਸੰਘਰਸ਼ ਜਿਹੜਾ ਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ। ਇੱਕ ਪਾਸੇ ਦਿੱਲੀ ਸੰਘਰਸ਼ ਚੱਲ ਰਿਹਾ, ਦੂਸਰੇ ਪਾਸੇ punjab 'ਚ ਜਿਹੜੇ ਲੋਕ ਇਸ ਨੂੰ ਸਹਿਯੋਗ ਕਰ ਰਹੇ ਆ, ਇਸ ਬਾਰੇ ਤੁਸੀਂ ਕੀ ਵਿਚਾਰ ਆ ਤੁਹਾਡੇ ਜੀ?
ਭਾਜੀ ਮੇਰੀ ਗੱਲ ਸੁਣੋ, ਜੇ ਆਪਦੀ ਹੋਂਦ ਵਾਸਤੇ ਲੋਕ ਅੱਜ ਨਾ ਲੜੇ ਤਾਂ ਕਦੋਂ ਲੜਨਗੇ? ਜੇ ਜੋ ਤੁਹਾਡਾ ਖਾਣ ਦਾ ਜਰੀਆ ਹੈ, ਜੇ ਸਰਕਾਰ ਉਹ ਖੋਹ ਰਹੀ ਹੈ ਤਾਂ ਵੈਸੇ ਵੀ ਮਰੇ ਮਰਾਏ ਘੱਟੋ ਘੱਟ ਲੜ ਕੇ ਤਾਂ ਮਰੀਏ, ਜੇ ਮਰਨਾ ਹੀ ਹੈ ਤਾਂ ਭਾਜੀ। ਇਹ ਗੱਲ ਹੈ ਜੀ।
ਜਦੋਂ ਭਾਜੀ ਸੰਘਰਸ਼ ਜਿਹੜਾ ਸ਼ੁਰੂ ਹੋਇਆ ਸੀਗਾ, ਉਸ ਟਾਈਮ ਜਿਹੜਾ punjab ਨੇ ਇਹਦੀ ਅਗਵਾਈ ਕੀਤੀ ਸੀਗੀ, ਉਹਦੇ ਬਾਅਦ ਹੌਲੀ ਹੌਲੀ ਆ ਸੰਘਰਸ਼ ਜਿਹੜਾ ਪੂਰੇ ਹਿੰਦੁਸਤਾਨ ਵਿੱਚ ਫੈਲ ਗਿਆ, ਸਟੇਟਾਂ ਸਾਰੀਆਂ ਇਕੱਠੀਆਂ ਹੁੰਦੇ ਪੂਰੇ ਦੁਨੀਆ ਵਿੱਚ ਇਸ ਟਾਈਮ ਫੈਲ ਚੁੱਕਿਆ ਆ। ਤੁਹਾਨੂੰ ਕੀ ਲੱਗਦਾ ਇੰਨਾ ਲੰਬਾ ਸੰਘਰਸ਼ ਚੱਲਣ ਦੇ ਬਾਅਦ ਹੋਰ ਹੁਣ ਜਿਹੜੀਆਂ ਸਟੇਟਾਂ ਆ, ਹੋਰ ਜਿਹੜੇ ਲੋਕ ਆ, ਉਹ ਇਸੇ ਤਰ੍ਹਾਂ ਸਾਥ ਦਿੰਦੇ ਰਹੋਗੇ?
ਭਾਜੀ ਬਿਲਕੁਲ ਜੁੜਨਗੇ। ਇਦੋਂ ਇਲਾਵਾ ਵੀ ਜਿਹੜੀ ਸਟੇਟ ਕੋਈ, ਪਹਿਲੀ ਗੱਲ ਤਾਂ ਸਾਰੀ ਸਟੇਟਾਂ ਜੁੜ ਚੁੱਕੀਆਂ ਨਾਲ, ਜੇ ਨਹੀਂ ਵੀ ਜੁੜੀਆਂ ਤਾਂ ਅਵੇਅਰਨੈਸ ਫੈਲ ਰਹੀ ਹੈ, ਲੋਕਾਂ ਨੂੰ ਸਮਝ ਆ ਰਹੀ ਹੈ। ਦੇਖੋ, ਜਿਵੇਂ ਬਿਹਾਰ 'ਚ ਛੇ ਸਾਲ ਪਹਿਲਾਂ ਇੰਪਲੀਮੈਂਟ ਹੋ ਗਿਆ ਸੀ ਲਾਅ ਤੇ, ਪਰ ਲੋਕਾਂ ਨੂੰ ਉਸ ਐਕਟ ਬਾਰੇ ਬਿਹਾਰ ਦੇ ਲੋਕ ਇੰਨੇ ਪੜ੍ਹੇ ਲਿਖੇ ਨਹੀਂ ਜਾਂ ਅਵੇਅਰ ਨਹੀਂ ਜਿੰਨੇ punjab ਦੇ ਲੋਕ ਹੈ। ਅੱਛਾ, ਜਿਵੇਂ ਹੀ ਇਹਨਾਂ ਨੇ ਆਲ ਓਵਰ ਇੰਡੀਆ ਲਾਣਾ ਚਾਹਿਆ ਜਾਂ punjab ਚ ਲਾਣਾ ਚਾਹਿਆ, ਲੋਕ ਅਵੇਅਰ ਹੈ, ਲੋਕਾਂ ਨੂੰ ਸਮਝ ਆ ਗਈ ਵੀ ਇਹ ਜਿਹੜੇ ਲਾਅ ਹੈ ਆਪਣੇ ਅਗੇਂਸਟ ਹੈ, ਠੀਕ ਹੈ। ਹੁਣ ਬਿਹਾਰ ਵਾਲੇ ਵੀ ਨਾਲ ਜੁੜ ਗਏ, ਹੁਣ ਉਹ ਵੀ ਕਹਿੰਦੇ ਆ ਵੀ ਵੀ ਸਾਡਾ ਹੱਕ ਵੀ ਲੈ ਕੇ ਦਿਓ। ਇਹ ਤਾਂ ਭਾਜੀ ਸੰਘਰਸ਼ ਜਿੰਨੀ ਦੇਰ ਚੱਲੂਗਾ, ਲੋਕ ਜੁੜੀ ਜਾਣਗੇ, ਕਾਫਲਾ ਵਧੀ ਜਾਊਗਾ, ਇਹ ਤਾਂ ਆਈਂ ਚੜ੍ਹਦੀ ਕਲਾ 'ਚ ਰਹਿਣਗੇ ਜੀ।
ਭਾਜੀ, ਇੱਕ ਵੇਲਾ ਅਜਿਹਾ ਸੀਗਾ ਜਦੋਂ ਸੰਘਰਸ਼ ਐਨ ਪੂਰੇ ਆਪਣੇ ਜ਼ੋਰਾਂ ਤੇ ਸੀ, ਪੂਰੇ ਰੰਗ ਰੋਗਨ ਤੇ ਸੰਘਰਸ਼ ਸੀਗਾ, ਪਰ ਹੁਣ ਜਿਹੜਾ ਸੰਘਰਸ਼ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਦੇਖਿਆ ਜਾਵੇ ਮੱਠਾ ਪੈ ਰਿਹਾ, ਚਾਹੇ ਕਿ ਸ- ਕਿਸਾਨ ਉੱਥੇ ਸੰਘਰਸ਼ ਕਰ ਰਹੇ ਆ। ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ?
ਨਹੀਂ ਨਹੀਂ, ਅਸੀਂ ਨਹੀਂ ਮੰਨਦੇ ਇਸ ਗੱਲ ਨੂੰ। ਮੈਂ ਰੋਜ਼ ਪੰਦਰਾਂ ਦਿਨ ਪਹਿਲੋਂ, ਦਸ ਦਿਨ ਪਹਿਲੋਂ ਹੋ ਗਿਆ, ਮੁਰਥਲ ਦੇ ਉੱਤੋਂ ਆਪਣਾ ਸੰਘਰਸ਼ ਸ਼ੁਰੂ ਹੋ ਜਾਂਦਾ। ਮੁਰਥਲ ਤੋਂ ਲਾ ਕੇ ਪੂਰਾ ਬੈਰੀਵਾਲ ਤੱਕ ਪੂਰਾ ਰਸ਼ ਆ ਸਾਰੇ ਬੈਰੀਵਾਲ ਦੇ। ਅਸਲ 'ਚ ਵੀਰ ਗੱਲ ਇਹ ਆ ਵੀ ਹੁਣ ਕਣਕਾਂ ਦੀ ਕਟਾਈ ਚੱਲ ਰਹੀ ਸੀ। ਕਣਕਾਂ ਦੀ ਕਟਾਈ ਕਰਨਾ ਤੇ ਟੈਕਨੀਕਲ ਹੈ, ਜਿਹੜਾ ਬੰਦਾ ਮਹੀਨਾ ਇੱਕ ਨੌਕਰੀ ਕਰਦਾ ਕਿਸੇ ਦੇ ਘਰ, ਉਹਨੇ ਮਹੀਨੇ ਬਾਅਦ ਤਨਖਾਹ ਦਾ ਇੱਕ ਤਰੀਕ ਨੂੰ ਲੈਣ ਜਾਊ, ਭਾਵੇਂ ਉਹਨੂੰ ਛੁੱਟੀ ਕਰਨੀ ਪਵੇ, ਭਾਵੇਂ ਜਿੱਦਾਂ ਮਰਜ਼ੀ, ਜਾਂ ਪੈਸੇ ਲੈਣ ਜ਼ਰੂਰ ਜਾਊ ਬੈਂਕ। ਇਹੀ ਗੱਲ ਕਿਸਾਨਾਂ ਦੀ, ਉਹਨਾਂ ਛੇ ਮਹੀਨੇ ਕਣਕ ਤੇ ਮਿਹਨਤ ਕੀਤੀ ਸੀ, ਕਣਕ ਵੱਢਣ ਤਾਂ ਆਉਣਾ ਸੀ। ਕੋਈ ਸੰਘਰਸ਼ 'ਚ ਘਾਟਾ ਨਹੀਂ ਪਿਆ, ਕੋਈ ਸੰਘਰਸ਼ ਘਟਿਆ ਨਹੀਂ ਆ, ਸੰਘਰਸ਼ ਪੂਰਾ ਜ਼ੋਰਾਂ ਸ਼ੋਰਾਂ ਚੜ੍ਹਦੀ ਕਲਾ ਸੰਘਰਸ਼ ਆ। ਇਹ ਚੀਜ਼ ਦਾ ਦੂਜੀਆਂ ਸਟੇਟਾਂ ਦਾ ਤੁਸੀਂ ਕਹਿ ਰਹੇ ਹੋਣੇ, ਬਾਈ ਨੂੰ ਪੁੱਛ ਰਹੇ ਸੀ, ਦੂਜੀਆਂ ਸਟੇਟਾਂ 'ਚ ਪੰਜ ਸਟੇਟਾਂ 'ਚ ਇਲੈਕਸ਼ਨ ਹੋਈ ਆ, ਚੌਂ ਸਟੇਟਾਂ 'ਚ ਬੀਜੇਪੀ ਦੀ ਹਾਰ ਹੋਈ ਆ। ਉਹਦਾ ਕਾਰਨ ਕੀ ਆ ਵੀ ਉਹ ਪੂਰੀਆਂ ਸਟੇਟਾਂ ਸਾਡੇ ਨਾਲ ਆ, ਤਾਂ ਹੀ ਹਾਰ ਹੋਈ ਆ, ਨਹੀਂ ਤਾਂ ਉੱਧਰੋਂ ਤਾਂ ਬੀਜੇਪੀ ਜਿੱਤਦੀ ਹਰ ਵਾਰੀ, ਇਸ ਵਾਰ ਵੀ ਜਿੱਤ ਜਾਂਦੀ, ਨਹੀਂ ਜਿੱਤ ਪਾਈ। ਉਹਦਾ ਇਹ ਆ ਵੀ ਇਹ ਕਿਸਾਨੀ ਸੰਘਰਸ਼ ਦਾ ਹੀ ਕਰਕੇ ਉਹ ਨਹੀਂ ਜਿੱਤ ਪਾਏ।
ਸਰਕਾਰ ਜਿਹੜੀ ਵੱਖ ਵੱਖਰੇ ਪੈਂਤਰੇ ਅਪਣਾ ਰਹੀ ਆ ਮੋਰਚੇ ਨੂੰ ਫੇਲ ਕਰਨ ਦੇ ਲਈ, ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਰਕਾਰਾਂ ਦਾ ਇਹ ਸ਼ੁਰੂ ਤੋਂ ਆ, ਅੱਜ ਕੋਈ ਨਵਾਂ ਨਹੀਂ। ਪਹਿਲੋਂ ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਉਦੋਂ ਅੰਗਰੇਜ਼ਾਂ ਨੇ ਚਾਲਾਂ ਖੇਡੀਆਂ ਤੇ ਲੋਕਾਂ ਨੂੰ ਹੋਰ ਬੰਨੇ ਲਾਇਆ, ਕਈ ਬਿਮਾਰੀਆਂ ਦੇ ਬਹਾਨੇ ਲਾਏ, ਕਈ ਕੁਝ ਲਾਇਆ। ਉਦੋਂ ਬਾਅਦ ਆ ਦੂਜੀਆਂ ਸਰਕਾਰਾਂ, ਆਪਾਂ ਚੁਰਾਸੀ 'ਚ ਵੇਖਿਆ ਸੰਘਰਸ਼ ਲੜਿਆ, ਉਹਨੂੰ ਦੂਜੇ ਬੰਨੇ ਲਾ ਲਾਉਣ ਦੀ ਕੋਸ਼ਿਸ਼ ਕੀਤੀ, ਚਲੋ ਕੁਝ ਨਾ ਕੋਈ ਖਿੱਲਰ ਵੀ ਗਿਆ। ਪਰ ਐਰਕੀ ਜਿਹੜਾ ਲੋਕੀ ਅਵੇਅਰ ਆ, ਸੋਸ਼ਲ ਮੀਡੀਆ ਹੁਣ ਤੁਸੀਂ ਦੇਖੋ, ਅੱਗੇ ਉਦੋਂ ਸਾਨੂੰ ਕ- ਦੇਖੋ ਇੱਕ ਤਾਂ ਖਬਰ ਜਿੱਥੇ ਹੁੰਦੀ ਪਹੁੰਚਦੀ ਨਹੀਂ ਛੇਤੀ, ਟਾਈਮ ਲੱਗ ਜਾਂਦਾ ਸੀ। ਅੱਜ ਸੋਸ਼ਲ ਮੀਡੀਆ ਨਾਲ ਦੀ ਨਾਲ ਕੋਈ ਗੱਲ ਐਕਟੀਵਿਟੀ ਹੁੰਦੀ ਆ, ਨਾਲ ਦੀ ਨਾਲ ਦੂਜੀ ਜਗ੍ਹਾ ਪਹੁੰਚ ਜਾਂਦੀ ਆ। ਇੱਥੇ ਮਟਕਾ ਚੌਂਕ ਤੇ ਗੱਲ ਹੁੰਦੀ ਆ, ਦਿੱਲੀ ਤੋਂ ਪੰਦਰਾਂ ਮਿੰਟਾਂ ਅੰਦਰ ਫੋਨ ਆਉਣ ਲੱਗ ਪੈਂਦੇ, ਕੀ ਗੱਲ ਹੋਈ, ਬਾਬੇ ਨੂੰ ਚੱਕਣ ਪੈ ਗਏ ਆ। ਅਸੀਂ ਕਹਿੰਦੇ ਨਹੀਂ ਠੀਕ ਆ, ਹੁਣ ਅਸੀਂ ਬ- ਬਚਾ ਲਿਆ। ਇਹ ਚੱਕਰ ਇੱਕ ਇੱਕ ਆਪਣਾ ਮੀਡੀਆ ਵਿੱਚ ਹੋ ਗਿਆ, ਜਿੱਦਾਂ ਤੁਸੀਂ ਹੋ, ਤੁਸੀਂ ਸੱਚੀ ਗੱਲ ਦਿਖਾਓਗੇ, ਤੋੜ ਮੋੜ ਕੇ ਮੀਡੀਆ ਉਹਦੇ ਮੂੰਹ ਤੇ ਚਪੇੜ ਵੱਜਦੀ ਜਾਂ ਤੋੜ ਮਰੋੜ ਕੇ ਮੀਡੀਆ ਦਿਖਾਉਂਦਾ ਉਹਨੂੰ, ਆਪਣੇ ਆਪ ਹੀ ਉਹਦੇ ਮੂੰਹ ਤੇ ਚਪੇੜ ਵੱਜਦੀ। ਉਹ ਸੱਚੀਆਂ ਗੱਲਾਂ ਲੋਕਾਂ ਤੱਕ ਪਹੁੰਚਦੀਆਂ। ਇਹ ਸੰਘਰਸ਼ ਨੂੰ ਸਰਕਾਰ ਜੋ ਮਰਜ਼ੀ ਕਰ ਲੇ, ਸੰਘਰਸ਼ ਤਾਰਬੀਰ ਨਹੀਂ ਹੋ ਸਕਦਾ।
ਬਾਪੂ ਜੀ, ਇਹ ਸੰਘਰਸ਼ ਜਿਹੜਾ ਆ, ਇਹ ਇਹਦਾ ਜਿਹੜਾ ਸਿਹਰਾ ਆ ਉਹ punjab ਦੇ ਸਿਰ ਬੰਨਿਆ ਆ, ਇੱਕ ਦੁਨੀਆ ਦੇ ਵਿੱਚ ਮਿਸਾ ਮਿਸਾਲ ਜਿਹੜੀ ਆ ਉਹ ਬਣ ਚੁੱਕੀ ਆ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਅਸੀਂ ਚੜ੍ਹਦੀ ਕਲਾ 'ਚ ਵੇਖਦੇ ਹਾਂ। ਇੱਥੇ ਵੀ ਕੁਰਬਾਨੀ ਵਾਲੇ ਬੱਚੇ ਤਿਆਰ ਹੋਏ ਬੈਠੇ ਨੇ।
ਜੇ ਵਾਰ-ਵਾਰ ਸਰਕਾਰ ਜਵਾਬ ਦਿਆਂਗੇ ਇਸ ਮਟਕਾ ਚੌਂਕ ਦੇ ਉੱਤੇ, ਬਾਹਰ ਦੇ ਦੇਸ਼ ਵੇਖਣਗੇ chandigarh ਦੇ ਅੰਦਰ ਆ ਕੁਝ ਹੋਇਆ ਹੈ। ਜੇ ਇਹ ਸ਼ਰਾਰਤਾਂ ਕਰਨਗੇ, ਇਹ ਸਾਡੇ ਮੁੰਡੇ ਨੇ, ਪਿਓ ਦੇ ਪੁੱਤਰਾਂ ਦੀ ਤਲਵਾਰ ਖੜਕੇਗੀ। ਇਹ ਪੁਲਿਸ ਵਾਲੇ ਕਿਤੇ ਬਾਹਰੋਂ ਨਹੀਂ ਆਏ, ਇਹ ਸਾਡੇ ਬੱਚੇ ਨੇ। ਹਿੰਦੂ ਹੈ ਤਾਂ ਜੇ, ਮੁਸਲਮਾਨ ਹੈ ਤਾਂ ਜੇ, ਸਿੱਖ ਤਾਂ, ਇਹ ਸਾਡੇ ਨੇ। ਇਹਨਾਂ ਨੂੰ ਖੀਰ ਦੀ ਬਾਕੀ ਜਿੱਦਣ ਅਕਾਲ ਤਖਤ ਤੇ ਇੰਦਰਾ ਨੇ ਅਟੈਕ ਕੀਤਾ ਸੀ, ਉਧਰ ਵੀ ਫੌਜਾਂ ਬਾਰਡਰ ਤੋਂ ਆ ਗਈਆਂ। ਖੀਰ ਮੋੜ ਦਾ ਸਿੱਖ ਜਵਾਬ ਦੇਣਗੇ,
ਬੋਲੇ ਸੋਨਿਆ ਸਤਿ ਸ੍ਰੀ ਅਕਾਲ।
ਇਸ ਗੱਲ ਦਾ ਪਰਵਾਹ ਹੀ ਨਾ ਕਰੋ। ਸਿੱਖ ਐਸੀ ਕੌਮ ਨਹੀਂ, ਗੁਰੂ ਬਾਜਾਂ ਵਾਲੇ ਨੇ ਸਵਾ ਲੱਖ ਨਾਲ ਇੱਕ ਇੱਕ ਸਿੱਖ ਲੜਾਇਆ। ਇਹ ਚੌਂਕ ਦਾ ਇੱਕ ਨਵਾਂ ਇਤਿਹਾਸ ਹੋਵੇਗਾ, ਬਹੁਤ ਛੇਤੀ ਹੋਵੇਗਾ। ਪੁਲਿਸ ਵਾਲੇ ਚੁੰਡੀਆਂ ਵੱਢਣ ਵਾਸਤੇ ਆਉਂਦੇ ਨੇ, ਉਹਨਾਂ ਦੀਆਂ ਚੂੰਡੀਆਂ ਦਾ ਅਸਰ ਨਹੀਂ ਹੋਣਾ। ਜਿਸ ਵੇਲੇ ਇੱਥੇ ਢੇਰ ਲੱਗ ਗਏ, ਪਤਾ ਲੱਗ ਜਾਏਗਾ ਦੁਨੀਆ ਨੂੰ ਸਿੱਖ ਹੈਗੇ ਨੇ ਕਿ ਖਤਮ।
ਸ਼ਹੀਦੀਆਂ ਦੇਵਾਂਗੇ, ਸ਼ਹੀਦੀਆਂ ਇੱਥੇ ਕੋਈ ਗੱਲ ਨਹੀਂ, ਕਰੋਨਾ ਕਰਾਨੇ ਸਾਰਾ ਵੇਖ ਲਾਂਗੇ,
ਇਹ ਦਿੱਲੀ ਵਾਲੇ ਤਾਂ ਆਪਣੀ ਥਾਂ ਤੇ ਨੇ, ਅਸੀਂ ਆਪਣੀ ਥਾਂ ਤੇ।
ਯਾਰ ਬੈਠੇ।
ਸਾਡੀਆਂ ਤਿਆਰੀਆਂ ਹੋਈਆਂ ਪਈਆਂ ਨੇ। ਇਹ ਪਤਾ ਨਹੀਂ ਅੱਜ ਦਾ ਟਾਈਮ ਹੈ ਕਿ ਕੱਲ੍ਹ ਦਾ, ਇਹ ਬਾਜਾਂ ਵਾਲੇ ਨੂੰ ਪਤਾ।
ਭਾਜੀ, ਬੱਤੀ ਜਥੇਬੰਦੀਆਂ ਮੂਹਰੇ ਅਗਵਾਈ ਕਰ ਰਹੀਆਂ, ਆਪਣੀ ਜ਼ਿੰਮੇਵਾਰੀ ਨਿਭਾ ਰਹੀਆਂ ਆ। ਤੁਸੀਂ ਉਹਨੂੰ ਬੱਤੀ ਜਥੇਬੰਦੀਆਂ ਨੂੰ ਜਾਂ ਸਾਰੇ ਲੋਕਾਂ ਨੂੰ, ਤੁਸੀਂ ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤਾਂ ਕਿ ਜਿਹੜਾ ਸੰਘਰਸ਼ ਆ ਦੁਬਾਰਾ ਵਧੀਆ ਲੀਹਾਂ ਤੇ ਆ ਜਾਵੇ, ਸਰਕਾਰ ਜਿਹੜੀ ਜਲਦ ਤੋਂ ਜਲਦ ਝੁਕ ਜਾਵੇ? ਤੁਹਾਡਾ ਕੋਈ ਆਪਣਾ ਸੁਝਾਅ, ਤੁਸੀਂ ਦੁਬਾਰਾ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਇਹਦਾ ਇਹੀ ਆ ਜੀ, ਅਸੀਂ ਤਾਂ ਇਹੀ ਆਨੇ ਵੀ ਜਿੱਦਾਂ ਕੋਈ ਇੱਧਰ ਉੱਧਰ ਦੀ ਗੱਲ ਸਾਡੇ 'ਚ ਕੋਈ ਲਾਉਂਦਾ, ਉਹਨੂੰ ਸਾਰੇ ਵਿਚਾਰ ਕਰਨ ਔਰ ਆਪਣੇ ਵਿੱਚ ਪਟਕ ਨਾ ਪਾਉਣ। ਸਾਨੂੰ ਹਮੇਸ਼ਾ ਜੇ ਮਾਰਿਆ ਤੇ ਆਪਣੇ ਨੇ। ਇਹ ਸਿੱਖ ਕੌਮ ਦਾ ਸ਼ੁਰੂ ਤੋਂ ਇਤਿਹਾਸ ਆ ਵੀ ਜੇ ਮਾਰਿਆ, ਜੋ ਗੋਰਿਆਂ ਦੇ ਰਾਜ ਸਾਡਾ ਹਰੀ ਸਿੰਘ ਨਲੂਏ ਦਾ, ਭਾਈ ਰਾਜਾ ਰਣਜੀਤ ਸਿੰਘ ਦਾ ਰਾਜ ਗਿਆ, ਉਦੋਂ ਕਿੰਨੇ ਡੋਗਰੇ ਕੌਣ ਸੀ, ਧਿਆਨ ਸਿੰਘ ਕੌਣ ਸੀ ਡੋਗਰਾ, ਉਹਨਾਂ ਦਾ ਰਿਸ਼ਤੇਦਾਰ ਹੀ, ਆਪਣੇ ਨੇ ਮਾਰਿਆ। ਸਾਨੂੰ ਸ਼ੁਰੂ ਤੋਂ ਆਪਣੇ ਮਾਰਦੇ, ਆਪਣੇ ਤੋਂ ਬਚਣ ਦੀ ਲੋੜ ਆ ਤੇ ਇਕੱਠੇ ਰਹਿਣ ਦੀ ਲੋੜ ਆ, ਤੇ ਜੇ ਕੋਈ ਮਤਭੇਦ ਹੁੰਦਾ ਤਾਂ ਉਹਨੂੰ ਬਹਿ ਕੇ ਹੱਲ ਕਰ ਲਿਆ ਜਾਵੇ। ਇਹ ਚੱਕਰ ਵੀ ਇਕੱਠੇ ਰਹਿਣ ਦੀ ਲੋੜ ਆ।
ਧੰਨਵਾਦ ਜੀ ਸਾਰਿਆਂ ਦਾ। ਸੋ ਇਹ ਸਨ ਮਟਕਾ ਚੌਂਕ ਵਿੱਚ ਖੜੇ ਜਿਹੜੇ ਆਪਣੇ ਵੀਰ, ਜਿਹੜੇ ਆ ਕਿਸਾਨੀ ਸੰਘਰਸ਼ ਨੂੰ ਸਹਿਯੋਗ ਦੇ ਰਹੇ ਆ। ਸੋ ਅਸੀਂ ਆਸ ਕਰਦੇ ਹਾਂ ਕਿ ਇਸ ਵਿਪਤਾ ਦੇ ਸਮੇਂ ਵਿੱਚ ਜਿਹੜੇ ਆ ਕਿਸਾਨਾਂ ਤੇ ਜਿਹੜੀ ਵਿਪਤਾ ਆਈ ਹੋਈ ਆ, ਤਿੰਨ ਕਾਲੇ ਕਾਨੂੰਨ ਸੈਂਟਰ ਸਰਕਾਰ ਨੇ ਜਿਹੜੇ ਲਾਗੂ ਇਹਨਾਂ ਦੇ ਥੋਪਣ ਦੀ ਜਿਹੜੀ ਗੱਲ ਕਰ ਰਹੀ ਆ, ਇਹ ਜਲਦ ਤੋਂ ਜਲਦ ਜਿਹੜਾ ਮਸਲਾ ਹੱਲ ਹੋ ਜਾਵੇ। ਸੋ ਕੈਮਰਾਮੈਨ ਚਰਨ ਕਮਲ ਸਿੰਘ ਮਾਨ ਦੇ ਨਾਲ ਅਮਨਦੀਪ ਸਿੰਘ ਗੜੀ, ਧੰਨਵਾਦ।